ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਜ਼ੋਨ ਅਲੀਕੇ, ਜਿਹਦੇ 'ਚ ਕਰੀਬ 54-55 ਪਿੰਡ ਆਉਂਦੇ ਆ, ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਹੈ। ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਵੀਰ ਸੁਰਜੀਤ ਸਿੰਘ ਜੀ ਸਰਪੰਚ ਜੱਲੋਕੇ, ਜਿਨ੍ਹਾਂ ਨੂੰ ਕਿ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਦਿੱਤੀ ਗਈ ਹੈ। ਸੋ ਅਸੀਂ ਜਿੰਨੇ ਵੀ ਇਸ ਜ਼ੋਨ ਦੇ ਵਿੱਚ ਪਿੰਡ ਆਉਂਦੇ ਆ, ਉਹਨਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ, ਹਲਕਾ ਇੰਚਾਰਜ ਸਰਦਾਰ ਸੁਖਪਾਲ ਸਿੰਘ ਨੰਨੂ, ਜਿਹੜੇ ਕਿ ਦਿਨ ਰਾਤ ਮਿਹਨਤ ਕਰ ਰਹੇ ਆ, ਅਤੇ ਇਸ ਵੀਰ ਦੀ ਜਿਹੜੀ ਆਪਾਂ ਵੱਧ ਤੋਂ ਵੱਧ ਕਾਮਯਾਬੀ ਵਾਸਤੇ ਸਾਰੇ ਹੀ ਵੀਰਾਂ ਨੇ ਪੂਰਨ ਤੌਰ ਤੇ ਸਹਿਯੋਗ ਕਰਨਾ ਹੈ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਨੇ। ਮੈਂ ਜਲਦੀ ਜਲਦੀ ਵਿੱਚ ਥੋੜ੍ਹਾ ਜਿਹਾ ਇਹਨਾਂ ਦੇ ਜਿਹੜਾ ਜ਼ੋਨ ਹੈ ਅਲੀਕੇ, ਉਹਦਾ ਹਵਾਲਾ ਦੇ ਦਿਆਂ। ਅਟਾਰੀ ਜਿਹੜਾ ਜ਼ੋਨ ਹੈ ਬਲਾਕ ਸੰਮਤੀ ਦਾ, ਉਹਦੇ ਚੋਂ ਚਾਰ ਪਿੰਡ ਨੇ ਜਿਹੜੇ ਉਹ ਇਹਨਾਂ ਦੇ ਖਾਤੇ ਵਿੱਚ ਪਏ ਨੇ ਇਧਰਲੇ ਜ਼ਿਲ੍ਹਾ ਪਰਿਸ਼ਦ ਜ਼ੋਨ ਵਿੱਚ। ਉਹਦੇ ਚੋਂ ਆਲੇਵਾਲਾ, ਬਸਤੀ ਪ੍ਰੀਤਮ ਸਿੰਘ ਵਾਲੀ, ਭੰਮਾ ਸਿੰਘ ਵਾਲਾ, ਦਰਵੇਸ਼ੇ ਕੇ ਤੇ ਪੱਲਾ ਮੇਘਾ। ਅੱਗੋਂ ਭਗਵਾਨਪੁਰਾ ਜ਼ੋਨ ਜਿਹੜਾ ਬਲਾਕ ਸੰਮਤੀ ਦਾ ਹੈ, ਉਹ ਸਾਰੇ ਦਾ ਸਾਰਾ ਇੱਧਰ ਆਉਂਦਾ ਪਿਆ ਹੈ ਇਹਨਾਂ ਦੇ ਖਾਤੇ ਦੇ ਵਿੱਚ। ਫੇਰ ਆ ਜਾਂਦਾ ਜੀ ਦੁਲਚੀ ਕੇ, ਸਾਰਾ ਜ਼ੋਨ ਜਿਹੜਾ ਹੈ, ਦੁਲਚੀ ਕੇ, ਕਾਲੂਵਾੜਾ, ਕਮਾਲੇ ਵਾਲਾ, ਕਿਲਚੇ, ਨਿਹਾਲੇ ਵਾਲਾ, ਅਲੀ ਕੇ, ਸੈਦੇ ਕੇ, ਉਹ ਸਾਰਾ ਜ਼ੋਨ ਇਸ ਵੀਰ ਦੇ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਹੈ, ਉਹਦੇ ਵਿੱਚ ਆ ਰਿਹਾ ਹੈ। ਗੱਟੀ ਰਹੀਮੇ ਕੇ ਵਾਲਾ, ਜਿੰਨੇ ਵੀ ਸਾਰੇ ਗੱਟੀਆਂ ਦੇ ਪਿੰਡ ਨੇ, ਖਾਸ ਕਰਕੇ ਦਰਿਆਓਂ ਪਾਰ ਵਾਲੇ ਜਿਹੜੇ ਆਪਾਂ ਗਿਣ ਲੈਂਦੇ ਆ ਬਾਰਡਰ ਏਰੀਏ ਦੇ ਪਿੰਡ, ਉਹ ਸਾਰੇ ਇਹਨਾਂ ਦੇ ਜ਼ੋਨ ਵਿੱਚ ਨੇ। ਬਾਰੇ ਕੇ ਜਿਹੜਾ ਜ਼ੋਨ ਹੈ, ਬਾਰੇ ਕੇ, ਬਾਰੇ ਕੇ ਖੱਬਾ, ਨਵਾਂ ਬਾਰੇ ਕੇ, ਸੈਨੀ ਵਾਲਾ, ਗੁਲਾਮ ਹੁਸੈਨ ਵਾਲਾ, ਕੁੰਡੇ, ਉੱਲਾ ਕੇ, ਝੁੱਗੇ ਕੇਸਰ ਸਿੰਘ ਵਾਲੇ, ਬਸਤੀ ਹਬੀਬ ਕੇ, ਝੁੱਗੇ ਹਜ਼ਾਰਾ ਸਿੰਘ ਵਾਲੇ, ਭਖੜਾ, ਖੁੰਦਰ ਗੱਟੀ, ਇਹ ਵੀ ਸਾਰੇ ਇਸੇ ਜ਼ੋਨ 'ਚ ਹੀ ਆਉਂਦੇ ਨੇ, ਜ਼ਿਲ੍ਹਾ ਪਰਿਸ਼ਦ ਜ਼ੋਨ 'ਚ। ਅੱਗੋਂ ਖਿਲਚੀ ਕਦੀਮ ਜਿਹੜਾ ਹੈ, ਜਿਹੜਾ ਬਲਾਕ ਸੰਮਤੀ ਦਾ ਜ਼ੋਨ ਹੈ, ਉਹਦੇ ਜਿਹੜੇ ਪਿੰਡ ਨੇ ਖਿਲਚੀ ਕਦੀਮ, ਬਸਤੀ ਮੱਖਣ ਸਿੰਘ ਵਾਲੀ, ਖਿਲਚੀ ਜਦੀਦ, ਕੈਲੋਵਾਲ, ਸੂਬਾ ਕਦੀਮ, ਗੋਖੀ ਵਾਲਾ, ਮਧਰੇ, ਕੋਟ ਭਾਈ ਸੁਦਾਗਰ ਸਿੰਘ, ਮਾਛੀਵਾੜਾ, ਇਹ ਜਿਹੜੇ ਪਿੰਡ ਨੇ ਉਹ ਵੀ ਇਸ ਵੀਰ ਦੇ ਜ਼ਿਲ੍ਹਾ ਪਰਿਸ਼ਦ ਜ਼ੋਨ ਵਿੱਚ ਆਉਂਦੇ ਆ। ਅੱਗੇ ਜ਼ੋਨ ਆ ਗਿਆ ਬਲਾਕ ਸੰਮਤੀ ਦਾ ਬਸਤੀ ਭਾਨ ਸਿੰਘ। ਇਹਦੇ 'ਚ ਪਿੰਡ ਹੈਗੇ ਨੇ ਜੀ ਬਸਤੀ ਭਾਨ ਸਿੰਘ, ਪੀਰਾਂ ਵਾਲਾ, ਕੋਠੀ ਰਾਏ ਸਾਹਿਬ, ਸੂਬਾ ਕਾਹਨ ਚੰਦ ਵਾਲਾ, ਕਰੀਆਂ ਪਹਿਲਵਾਨ, ਸੂਬਾ ਜਦੀਦ, ਪੀਰ ਇਸਮਾਇਲ ਖਾਂ, ਇਹ ਜਿਹੜੇ ਪਿੰਡ ਨੇ ਉਹ ਵੀ ਇਸ ਵੀਰ ਦੇ ਜ਼ਿਲ੍ਹਾ ਪਰਿਸ਼ਦ ਜ਼ੋਨ 'ਚ ਆਉਂਦੇ ਨੇ। ਤੇ ਨਾਲ ਹੀ ਖਾਈ ਜ਼ੋਨ ਜਿਹੜਾ ਹੈ, ਉਹਦੇ ਵਿੱਚ ਵੀ ਖਾਈ ਫੇਮੇ ਕੀ, ਖਾਈ ਇੰਦਰਾ ਕਲੋਨੀ, ਖਾਈ ਗੋਬਿੰਦ ਨਗਰ, ਮੀਰਾ ਸ਼ਾਹ ਨੂਰ, ਹਾਜੀ ਵਾਲਾ, ਬਸਤੀ ਬੁਲੰਦੇ ਵਾਲੀ, ਲੂਥੜ, ਹਾਜੀ ਛੀਂਬਾ, ਹਸਤੇ ਕੇ, ਇਹ ਜਿਹੜੇ ਸਾਰੇ ਪਿੰਡ ਨੇ, ਇਹ ਅਲੀ ਕੇ ਜ਼ੋਨ ਜਿਹੜਾ ਬਣਾਇਆ ਹੈ, ਐਸਸੀ ਜ਼ੋਨ ਹੈ, ਉਹਦੇ 'ਚ ਵੀਰ ਸੁਰਜੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਜ਼ਿਲ੍ਹਾ ਪਰਿਸ਼ਦ ਦੀ ਨਿਵਾਜਿਆ ਗਿਆ ਹੈ। ਸਾਡਾ ਇਸ ਵੀਡੀਓ ਰਾਹੀਂ ਸਾਰੇ ਹੀ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਪਿੰਡਾਂ ਦੇ ਨਾਂ, ਤੁਹਾਡੇ ਜ਼ੋਨ ਦਾ ਨਾਂ ਸਾਰਿਆਂ ਨੂੰ ਦੱਸ ਦਿੱਤਾ ਗਿਆ ਹੈ। ਸੋ ਵੱਧ ਚੜ੍ਹ ਕੇ ਸਾਰਿਆਂ ਨੇ ਕਾਮਯਾਬੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨ ਲਈ ਜ਼ਿਲ੍ਹਾ ਪ੍ਰੀਸ਼ਦ ਦੀ ਇਹ ਸੀਟ ਜਿਹੜੀ ਜਿੱਤ ਕੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦੀ ਝੋਲੀ ਵਿੱਚ ਪਾਉਣੀ ਹੈ, ਤਾਂ ਜੋ ਜਿਵੇਂ ਅੱਗੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਪੰਜਾਬੀਅਤ ਦੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਿਆਂ ਪੰਜਾਬ ਦੇ ਵਿਕਾਸ ਵਾਸਤੇ ਵੱਡੀ ਸੇਵਾ ਨਿਭਾਈ ਹੈ, ਤੇ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਵਿਕਾਸ ਵਾਸਤੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਆਏ, ਚਾਹੇ ਉਹ ਦਰਿਆਵਾਂ ਤੇ ਪੁਲ ਬਣੇ, ਚਾਹੇ ਉਹ ਮਿੰਨੀ ਸੈਕਟਰੀਏਟ ਬਣੇ, ਚਾਹੇ ਉਹ ਸ਼ਹਿਰਾਂ ਦੇ ਸੀਵਰੇਜ 100% ਗਲੀਆਂ ਨਾਲੀਆਂ ਬਣੀਆਂ, ਚਾਹੇ ਇੱਥੇ ਬਿਜਲੀ ਘਰ ਵੱਡੇ ਕੀਤੇ ਗਏ, ਬਿਜਲੀ ਘਰ ਨਵੇਂ ਬਣਾਏ ਗਏ, ਸਕੂਲਾਂ ਦੀ ਅਪਗ੍ਰੇਡ ਕੀਤੀ ਗਈ, ਸਾਇੰਸ ਬਲਾਕ ਬਣਾਏ ਗਏ, ਹੋਰ ਜਿੰਨੇ ਵੀ ਹਲਕੇ ਤਰੱਕੀ ਹੋਈ, ਇੱਥੇ ਸਰਕਾਰੀ ਕਾਲਜ ਖੋਲ੍ਹੇ ਗਏ, ਸੀ ਪਾਈਟ ਕੇਂਦਰ ਬਣਾਏ ਗਏ, ਸੜਕਾਂ ਬਣਾਈਆਂ ਗਈਆਂ, ਜੋ ਜੋ ਵੀ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਆ, ਲੋਕ ਭਲਾਈ ਦੀਆਂ ਸਕੀਮਾਂ ਨੇ, ਜਿਵੇਂ ਆਟਾ ਦਾਲ ਦੀ ਸਕੀਮ ਹੋਈ, ਬੁਢਾਪਾ ਪੈਨਸ਼ਨ ਦੀਆਂ ਸਕੀਮਾਂ, ਸ਼ਗਨ ਸਕੀਮਾਂ ਜਿਹੜੀਆਂ ਹੋਈਆਂ, ਇਹ ਸਾਰੀਆਂ ਜਿਹੜੀਆਂ ਸਕੀਮਾਂ ਜੋ ਵੀ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੀ ਪੜ੍ਹਾਈ ਬੀਬੀਆਂ ਵਾਸਤੇ ਫ੍ਰੀ ਕੀਤੀ ਗਈ, ਜਿਹੜੇ ਸਾਡੇ ਪਰਿਵਾਰ ਸਨ ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਉਹਨਾਂ ਨੂੰ 250 ਯੂਨਿਟ ਜਿਹੜੀ ਬੱਤੀ ਫ੍ਰੀ ਦਿੱਤੀ ਗਈ। ਇਹ ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਚਲਾਈਆਂ। ਉਹ ਸਰਕਾਰਾਂ ਜਿਹੜੀਆਂ ਕਾਂਗਰਸ ਆਈ ਜਾਂ ਉਸ ਤੋਂ ਬਾਅਦ ਵਿੱਚ ਜਿਹੜੀ ਸਰਕਾਰ ਆਈ ਹੈ, ਇਹਨਾਂ ਨੇ ਸਾਰੀਆਂ ਸਕੀਮਾਂ ਨੂੰ ਬੰਦ ਕਰ ਦਿੱਤਾ। ਖਾਸ ਕਰਕੇ ਬਾਰਡਰ ਪੱਟੀ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਜਿੰਨੀਆਂ ਜ਼ਮੀਨਾਂ ਸਾਡੀਆਂ ਕੱਚੀਆਂ ਸੀ, ਉਹਨਾਂ ਵਾਸਤੇ ਸਭ ਤੋਂ ਵੱਡੀ ਸਕੀਮ ਲਿਆਂਦੀ ਸੀ ਕਿ 50,000, 25,000, 75,000 ਰੁਪਏ ਦੀ ਕ੍ਰਮਵਾਰ ਜਿਵੇਂ ਜਿਵੇਂ ਜ਼ਮੀਨ ਹੈਗੀ ਹੈ, ਉਵੇਂ ਉਹ ਪੱਕੀ ਕਰਵਾ ਸਕਦੇ ਆ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਉਹਦਾ ਫਾਇਦਾ ਉਠਾ ਲਿਆ, ਉਹ ਅੱਜ ਉੱਥੇ ਜ਼ਮੀਨਾਂ ਦੇ ਮਾਲਕ ਬਣੇ ਆ। ਜਿਹੜੇ ਵੀਰ ਝਾਂਸੇ ਵਿੱਚ ਆ ਕੇ ਰਹਿ ਗਏ, ਉਹ ਅੱਜ ਵੀ ਧੱਕੇ ਖਾਂਦੇ ਫਿਰਦੇ, ਉਹਨਾਂ ਦੀ ਜ਼ਮੀਨਾਂ ਜਿਹੜੀਆਂ ਹੈ, ਉਹ ਕੱਚੀਆਂ ਹੋ ਗਈਆਂ, ਉਹਨਾਂ ਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲਦਾ, ਕੋਈ ਵੀ ਕਿਸੇ ਤਰੀਕੇ ਦਾ ਉਹਨਾਂ ਨੂੰ ਸਹੂਲਤ ਨਹੀਂ ਮਿਲਦੀ। ਸੋ ਆਓ ਰਲ ਮਿਲ ਕੇ ਇਹ ਜਿਹੜੀਆਂ ਲੋਕਤੰਤਰ ਦੀਆਂ, ਇਹ ਪੰਜਾਬ ਦੀ ਜਿਹੜੀ ਇਹ ਚੋਣ ਹੈ, ਇਹਨੇ ਆਉਣ ਵਾਲੀ ਸਰਕਾਰ ਦਾ ਮੁੱਢ ਬੰਨ੍ਹਣਾ ਹੈ। ਅਸੀਂ ਰਲ ਮਿਲ ਕੇ ਆਪਣੇ ਜਿੰਨੇ ਵੀ ਬਲਾਕ ਸੰਮਤੀ ਦੇ ਉਮੀਦਵਾਰ ਨੇ, ਗੱਟੀ ਕੁੰਦਰ ਗੱਟੀ ਤੋਂ, ਬਾਰੇ ਕੇ ਜ਼ੋਨ ਤੋਂ, ਕੀ ਨਾਂ ਵੀਰ ਜੀ ਦਾ? ਸੁੱਚਾ ਸਿੰਘ ਜੀ, ਇਹ ਸਾਡੇ ਇੱਧਰ ਬਾਰੇ ਕੇ ਜ਼ੋਨ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਨੇ। ਇਹਨਾਂ ਸਾਰਿਆਂ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟ ਪਾਉਣੀ ਹੈ। ਸਾਰਿਆਂ ਨੂੰ ਤੱਕੜੀ ਚੋਣ ਨਿਸ਼ਾਨ ਮਿਲ ਰਿਹਾ ਹੈ, ਤੱਕੜੀ ਦਾ ਚੋਣ ਨਿਸ਼ਾਨ ਸਾਰਿਆਂ ਨੇ ਯਾਦ ਰੱਖਣਾ ਹੈ। ਇਹ ਤੁਹਾਡੀ ਜਿਹੜੀ ਇੱਕ ਇੱਕ ਵੋਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਜਾਣੀ ਹੈ ਤੇ ਪੰਜਾਬ ਪੰਜਾਬੀਅਤ ਦੇ ਖਾਤੇ ਜਾਣੀ ਹੈ। ਤੇ ਪੰਜਾਬ ਨੂੰ ਜੇ ਚੜ੍ਹਦੀ ਕਲਾ ਤੇ ਅਸੀਂ ਵਿਕਾਸ ਤੇ ਲੈ ਕੇ ਜਾਣਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਹੋਣੀ ਬੜੀ ਜ਼ਰੂਰੀ ਹੈ। ਵੀਰ ਸੁਰਜੀਤ ਸਿੰਘ ਦਾ ਜ਼ੋਨ ਬਹੁਤ ਵੱਡਾ ਹੈ, ਕਾਫੀ ਪਿੰਡ ਨੇ, 55 ਤੋਂ 60 ਦੇ ਕਰੀਬ ਪਿੰਡ ਹੋਣੇ ਆ ਇਸ ਜ਼ੋਨ ਦੇ ਵਿੱਚ। ਕਿਸੇ ਥਾਂ ਤੇ ਭੈਣ ਭਰਾ ਕੋਲ ਬੇਨਤੀ ਕਰਨ ਵਾਸਤੇ ਪਹੁੰਚਿਆ ਜਾਣਾ, ਕਈਆਂ ਥਾਵਾਂ ਤੇ ਪਹੁੰਚਿਆ ਵੀ ਨਹੀਂ ਜਾਣਾ, ਕਿਉਂਕਿ ਅੱਜ 6 ਤਰੀਕ ਹੋ ਗਈ ਹੈ, ਦਿਨ ਰਹਿ ਗਏ ਨੇ ਸਾਰੇ 7-8। 7-8 ਦਿਨਾਂ 'ਚ ਇੰਨੇ ਪਿੰਡ ਕਵਰ ਕਰਨੇ ਬਹੁਤ ਔਖਾ ਹੋ ਜਾਂਦਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਹਰ ਪਿੰਡ ਵਿੱਚ ਜਾ ਕੇ ਸੰਗਤ ਨੂੰ ਬੇਨਤੀ ਕੀਤੀ ਜਾਵੇ। ਪਰ ਜੇਕਰ ਕਿਤੇ ਕੋਈ ਇਹ ਭਰਾ ਰਹਿ ਵੀ ਜਾਵੇ, ਇਸ ਤਰ੍ਹਾਂ ਬੇਨਤੀ, ਸਾਡੀ ਵੀਡੀਓ ਰਾਹੀਂ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਇਹ ਨਾ ਗੁੱਸਾ ਕਰਿਓ ਕਿ ਸਾਡੇ ਕੋਲ ਤਾਂ ਕੈਂਡੀਡੇਟ ਪਹੁੰਚਿਆ ਨਹੀਂ। ਇਸ ਕਰਕੇ ਤੱਕੜੀ ਦਾ ਚੋਣ ਨਿਸ਼ਾਨ ਪੂਰੇ ਸਮੁੱਚੇ ਹਲਕਾ ਫਿਰੋਜ਼ਪੁਰ ਸ਼ਹਿਰੀ, ਜਿੱਥੇ ਵੀ ਤੁਸੀਂ ਵੇਖ ਲਓ ਕੋਈ ਬਲਾਕ ਸੰਮਤੀ ਮੈਂਬਰ।